ਹਲੋ ਡੈਡੀ ਜੀ, ਆਪਣੀ ਕਮਾਈ ਠੀਕ ਆ।
ਆ ਕਾਦੀ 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 ਕਮਾਈ ਆ ਇਹ?
ਇਹ YouTube ਦੀ ਆ। ਮਸਾਂ ਹੀ ਉਤਰੀ ਮਨਦੀਪ ਪੌੜੀ ਦੇ ਉੱਤੋਂ ਚੜ੍ਹ ਤਾਂ ਗਈ।
ਮੈਂ ਨਹੀਂ ਚੜਦੀ ਆਈ ਤੋਂ ਬਾਅਦ ਆ ਬੰਨੇ ਹੱਥ।
ਲੈ ਬੱਬੂ ਵਲੋਗ ਦੇਖਦਾ ਹੋਊਗਾ, ਕਹੂਗਾ ਨਾਨੀ ਸਾਈਕਲ ਹੀ ਦੇਖਣ ਆਈ ਆ। ਆ ਪਰੀ ਦਾ ਕੋਟ ਹੈ ਨਾ ਮੈਂ ਸਹੀ।
ਪੇਟੀ ਚ ਲੱਭਿਆ।
ਮਨਦੀਪ ਤੂੰ ਪਾ ਲਿਆ ਕਰ, ਪਰੀ ਤੇ ਤਾਂ ਨਹੀਂ ਹੋਣਾ ਹੁਣ। ਹਾਂਜੀ, ਕਿਵੇਂ ਤੁਸੀਂ ਸਾਰੇ? ਉਮੀਦ ਕਰਦੇ ਸਾਰੇ ਜਣ ਠੀਕ ਹੋਵੋਗੇ। ਸਵਾਗਤ ਹੈ ਇੱਕ ਨਵੇਂ ਵਲੋਗ ਦੇ ਵਿੱਚ, ਬਣੇ ਰਹਿਣ ਤੱਕ ਬਾਈ। ਵਲੋਗ ਬਹੁਤ ਜ਼ਿਆਦਾ ਮੋਟੀਵੇਸ਼ਨਲ ਵੀ ਆ, ਠੀਕ ਆ, ਤੇ ਆਪਣਾ ਐਂਡ ਤੱਕ ਜ਼ਰੂਰ ਵਾਚ ਕਰਨਾ ਤੁਸੀਂ। ਅੱਜ ਆਪਾਂ ਮਾਰਕੀਟ ਜਾਣਾ, YouTube ਦੇ ਪੈਸੇ ਵੀ ਕਢਾਉਣੇ। ਕਿੰਨੀ ਕੁ ਖੁਸ਼ੀ ਆ ਹਨਾ?
ਬਹੁਤ।
ਆਪਦੀ ਸੈਲਰੀ ਹੁੰਦੀ ਤੇ ਅਲੱਗ ਹੀ ਖੁਸ਼ੀ ਹੁੰਦੀ ਹੈ।
ਨਾਲੇ ਬੱਬੂ ਵਾਸਤੇ ਇੱਕ ਗਿਫਟ ਲੈ ਕੇ ਆਉਣਾ।
ਹਾਂ, ਇਹ ਦੇਖੋ ਬਈ, ਪਿਆਰ ਆਇਆ ਸੁਬੇ ਦਾ। ਕੀ ਕੁਛ ਲੱਭਿਆ ਫਿਰ ਪੇਟੀ ਚੋਂ? ਹੂੰ
ਪਰੀ ਦੀਦੀ ਦਾ ਕੋਟ।
ਹੈਂ?
ਪਰੀ ਦੀ
ਆ ਪਰੀ ਦਾ ਕੋਟ ਹੈ ਨਾ ਵੀ ਸਹੀ।
ਪੇਟੀ ਚ ਲੱਭਿਆ।
ਮਨਦੀਪ ਤੂੰ ਪਾ ਲਿਆ ਕਰ, ਪਰੀ ਤੇ ਤਾਂ ਨਹੀਂ ਹੋਣਾ ਹੁਣ ਨਾ।
ਕੱਲੀ ਰੇ ਕੱਲੀ ਰੇ।
ਪਰੀ ਹੋਈ ਦੁੱਗਣੀ। ਕਲੀਰੇ ਕਿਵੇਂ ਬੰਨ ਰੱਖੇ ਆ?
ਇਹਨਾਂ ਨੂੰ ਤੁਸੀਂ ਜੜਾਉਣੇ ਦੇ ਕੇ ਆਣੇ ਅੱਜ।
ਹੂੰ ਲੋ ਜੀ,
ਕਿੱਡੇ ਸੋਹਣੇ ਲੱਗਦੇ ਨੇ।
ਦੁਪਹਿਰ ਦਾ ਹੋ ਗਿਆ ਬਈ ਟਾਈਮ ਤੇ ਮੌਸਮ ਪੂਰਾ ਕੈਂ। ਹਾਂਜੀ, ਅੱਜ ਅਸੀਂ ਬਹੁਤ ਜ਼ਿਆਦਾ ਖੁਸ਼ ਹਾਂ ਕਿਉਂਕਿ ਆਪਣੇ ਘਰੇ ਇੱਕ ਚੀਜ਼ ਆਉਣ ਵਾਲੀ ਸਵੇਰੇ, ਉਹ ਤੁਹਾਨੂੰ ਦੱਸਾਂਗੇ।
ਸੁਬਹ ਹੀ ਪਤਾ ਲੱਗੂਗਾ ਜਦੋਂ ਆ ਗਈ ਘਰੇ।
ਹਾਂ, ਸਵੇਰੇ ਲਿਆਵਾਂਗੇ, ਜੇ ਅੱਜ ਲਿਆਉਂਦੀ ਤਾਂ ਅੱਜ, ਅੱਜ ਤਾਂ ਪਰ ਨਹੀਂ ਲਿਆਉਂਦੇ, ਪਰ ਸਵੇਰੇ ਅਸੀਂ ਜ਼ਰੂਰ ਲੈ ਕੇ ਆਵਾਂਗੇ ਆਪਣੇ ਘਰੇ। ਘਰ ਦਾ ਪੂਰਾ ਮਾਹੌਲ ਦਿਖਾਉਂਦੇ ਆ ਤੁਹਾਨੂੰ। ਬਸ ਧੀਰੇ ਧੀਰੇ ਘਰ ਨੂੰ ਪੂਰਾ ਚੇਂਜ ਹੀ ਕਰ ਦੇਣਾ, ਠੀਕ ਆ। ਮਨਦੀਪ ਇੱਧਰ ਝਾੜੂ ਜਿਹੀ ਲਾਈ ਜਾਂਦੀ ਆ। ਕਮਰਾ ਵੀ ਆਪਾਂ ਤਿਆਰ ਕਰਾਉਣਾ ਬਹੁਤ ਛੇਤੀ।
ਤੁਸੀਂ ਖਲਾਰਾ ਨਾ ਪਾਇਆ ਕਰੋ।
ਦੇਖੋ ਹੁਣ ਆਪਣਾ ਹੈ
ਚਾਦਰ ਦੇਖੋ ਕਿਵੇਂ ਕੀਤੀ।
ਚਾਦਰ ਕੀ ਇੱਥੇ ਆਪਣਾ ਨਾ ਕਮਰਾ ਵੀ ਆਪਾਂ ਬਈ ਕਰਨਾ ਜਲਦੀ ਜਲਦੀ ਤਿਆਰ, ਠੀਕ ਆ। ਉਹ ਮੇਰੀ ਫੋਟੋ ਲੱਗੀ ਪਈ ਇੱਧਰ ਤਾਂ ਹੁਣ ਪਲਸਤਰ ਆ, ਦੇਖਾਂਗੇ ਪੁੱਟੀ ਕਰਵਾਵਾਂਗੇ, ਨਹੀਂ ਤਾਂ ਕਮਰਾ ਤਿਆਰ ਕਰਵਾਵਾਂਗੇ। ਮਨਦੀਪ ਬਾਬੂ, ਪੇਜ ਵਾਲੇ ਨੇ ਮੈਸੇਜ ਕੀਤਾ ਸੀ, ਕਿੰਨੇ ਰੁਪਏ ਮੰਗਦੇ ਕਮਰਾ ਤਿਆਰ ਕਰਨ ਦੇ?
ਪਚਵੰਜਾ ਹਜ਼ਾਰ।
ਪਚਵੰਜਾ ਹਜ਼ਾਰ ਬਹੁਤ ਜ਼ਿਆਦਾ। ਇੱਕ ਵਾਰੀ ਪੁੱਟੀ ਤੇ ਕਰਵਾ ਲਾਂਗੇ ਮੈਂ ਤਾਂ ਕਹਿੰਦਾ ਨਾ। ਡੈਡੀ ਜੀ ਆਪਣੇ ਲਾਈ ਜਾਂਦੇ ਪਾਣੀ ਖੇਤਾਂ ਨੂੰ, ਠੀਕ ਆ। ਉਹ ਦੇਖੋ ਮੋਟਰ ਚਲਾ ਰੱਖੀ ਹੈ ਬਾਈ, ਕਣਕ ਨੂੰ ਪਾਣੀ ਲੱਗੀ ਜਾਂਦਾ। ਲਓ ਜੀ, ਹੁਣ ਹੋ ਗਿਆ ਆਪਾਂ ਤਿਆਰ ਮਾਰਕੀਟ ਜਾਣ ਵਾਸਤੇ। ਅੱਜ ਤਾਂ ਮੈਚਿੰਗ ਮੈਚਿੰਗ ਹੋ ਗਈ ਐ ਮਨਦੀਪ। ਕਿਉਂ ਚੱਲੇ ਆ ਮਾਰਕੀਟ, ਉਹ ਤੁਹਾਨੂੰ ਦਿਖਾਵਾਂਗੇ ਆਪਾਂ ਅੱਗੇ ਜਾ ਕੇ, ਤੇ ਕਿਹੜੀ ਚੀਜ਼ ਲੈ ਕੇ ਆਉਣੀ ਹੈ ਮਾਰਕੀਟ ਤੋਂ, ਉਹ ਤੁਹਾਨੂੰ ਅੱਗੇ ਜਾ ਕੇ ਪਤਾ ਲੱਗੂਗਾ। ਵਿਊ ਦੇਖੋ ਕਿੰਨਾ ਪਿਆਰਾ ਲੱਗਦਾ ਨਾ ਪਿੰਡ ਦਾ ਮਾਹੌਲ ਪੂਰਾ। ਸ਼ਾਮ ਦੇ ਟਾਈਮ ਬਾਹਲਾ ਆਥਣ ਵੇਲੇ ਤੇ ਅਲੱਗ ਹੀ ਹੁੰਦਾ ਨਾ ਮਾਹੌਲ। ਲੋ ਬਈ, ਆਪਣੀ YouTube ਦੀ ਪੇਮੈਂਟ ਫਾਈਨਲੀ ਆਪਣੇ ਹੱਥਾਂ 'ਚ ਆ ਚੁੱਕੀ ਹੈ। ਕਿਵੇਂ ਲੱਗ ਰਿਹਾ ਮੰਮੀ? ਹੈ ਮੰਮੀ, ਇੱਧਰ ਤਾਂ ਦੱਸੋ ਮਾੜਾ।
ਬਹੁਤ ਖੁਸ਼ ਹਾਂ ਪੁੱਤ ਮੈਂ ਤਾਂ। ਮੈਂ ਬਹੁਤ ਖੁਸ਼ ਹਾਂ।
ਮੰਮੀ ਬਹੁਤ ਖੁਸ਼ ਹੈ, ਮਨਦੀਪ ਵੀ ਬਹੁਤ ਖੁਸ਼ ਹੈ।
ਲੈ ਕੇ ਮੈਂ ਬਹੁਤ ਸਾਰੇ ਪੈਸੇ।
ਫਾਈਨਲੀ ਆਪਣੀ ਆ ਪੇਮੈਂਟ ਤੁਹਾਨੂੰ ਮੈਂ ਕੀ ਦੱਸਾਂ, ਅੱਧੀ ਪੇਮੈਂਟ ਹੀ ਆ ਜੇ ਮੇਰੇ ਹੱਥਾਂ 'ਚ, ਬਾਕੀ ਕਢਵਾਏ ਨਹੀਂਗੇ। ਲੈ ਬੱਬੂ ਵਲੋਗ ਦੇਖਦਾ ਹੋਊਗਾ, ਕਹੂਗਾ ਨਾਨੀ ਸਾਈਕਲ ਹੀ ਦੇਖਣ ਆਈ ਹੈ।
ਤੁਸੀਂ ਬੁਲਟ ਤਾਂ ਦੇਖੋ।
ਹੈਂ, ਆਹ ਬੁਲਟ ਲੈ ਚੱਲੀਏ ਹੁੰਦੇ।
ਕਮੈਂਟ ਕਰਕੇ ਜ਼ਰੂਰ ਦੱਸਿਓ ਬੱਬੂ ਵਾਸਤੇ ਕਿਹੜੀ ਸਾਈਕਲ ਹੀ ਸੋਹਣੀ ਮੇਰੇ ਭਾਣਜੇ ਵਾਸਤੇ। ਆਪਾਂ ਨੂੰ ਵੈਸੇ ਉਹ ਪਸੰਦ ਆਈ ਆ ਆਹ ਵਾਲੀ,
ਬੋਤਲ ਵੀ ਲੱਗੀ ਇਹਦੇ।
ਕਾਫੀ ਕਲਰ।
ਟਾਟਾ ਕੰਪਨੀ ਦੀ ਪੰਜ ਸਾਲ ਦੀ ਗਾਰੰਟੀ।
ਉਹ ਕਿੰਨੇ ਦੀ ਆ?
ਪੰਜ ਹਜ਼ਾਰ ਦੋ ਸੌ। ਟਾਟਾ ਕੰਪਨੀ ਦੀ ਪੰਜ ਸਾਲ ਦੀ ਗਾਰੰਟੀ।
ਹਾਂ,
ਇਹ ਤਿੰਨ ਸਾਲ ਦੀ ਗਾਰੰਟੀ ਹੀਰੋ ਦੀ ਹੈ।
ਉਹਦੀ ਪੰਜ ਸਾਲ ਦੀ ਗਾਰੰਟੀ ਆ।
ਆਹ ਵੀ ਹੀਰੋ ਦੀ ਹੈ।
ਇਹਦੀ ਗਰੰਟੀ?
ਹਾਂਜੀ, ਛੇ ਮਹੀਨੇ।
ਇਹਦੀ ਕੋਈ ਗਰੰਟੀ ਤੇ ਆ ਲੈ।
ਇਹਦੀ ਛੇ ਮਹੀਨੇ ਦੀ ਗਾਰੰਟੀ ਹੈਗੀ ਆ।
ਛੇ ਮਹੀਨੇ।
ਇਹ ਆ ਜੀ ਅਨੂਪਗੜ੍ਹ ਗੁਰੂ ਨਾਨਕ ਸਾਈਕਲ ਸਟੋਰ, ਜੇ ਕਿਸੇ ਨੇ ਆਉਣਾ ਹੋਵੇ, ਬੀਕਾਨੇਰ ਰੋਡ।
ਸਾਈਕਲ।
ਓ ਜੀ, ਬੱਬੂ ਨਾਲ ਵਾਅਦਾ ਕੀਤਾ ਸੀ ਮੇਰੇ ਭਾਣਜੇ ਨਾਲ, ਜਦੋਂ ਪੇਮੈਂਟ ਆ ਗਈ YouTube ਦੀ ਤੈਨੂੰ ਸਾਈਕਲ ਹੀ ਦਵਾਉਣੀ ਪਹਿਲਾਂ। ਉਹਨੂੰ ਬਹੁਤ ਚਾਅ, ਸਾਈਕਲ ਹੀ ਦੇਖੂਗਾ ਬਹੁਤ ਖੁਸ਼ ਹੋਊਗਾ ਨਾ। ਬੱਬੂ ਦੀ ਸਾਈਕਲ ਹੀ ਆ ਗਈ ਓਏ। ਬੜੇ ਲੇਟ ਹੋ ਗਏ ਅੱਜ ਤਾਂ। ਸਾਈਕਲ ਹੀ ਰੱਖਤੀ ਕਿ ਅੰਦਰ? ਅੱਛਾ ਵੀਰੇ, ਤੁਸੀਂ ਇੱਧਰ ਹੀ ਹੋ ਕਿ? ਮੈਨੂੰ ਤਾਂ ਦਿਖੇ ਹੀ ਨਹੀਂ। ਲੋ ਵੀ ਹੱਥ ਠਰ ਗਏ ਵੀਰੇ। ਲੋ ਜੀ, ਬੱਬੂ ਦਾ ਆ ਗਿਆ ਸਾਈਕਲ ਮੇਰੇ ਭਾਣਜੇ ਦਾ, ਠੀਕ ਆ। ਵਾਅਦਾ ਕੀਤਾ ਹੋਇਆ ਸੀ ਆਪਾਂ ਉਹਦੇ ਨਾਲ। ਕੀ ਵਾਅਦਾ ਕੀਤਾ ਸੀ ਮਨਦੀਪ?
ਸਾਈਕਲ ਹੀ ਲੈ ਕੇ ਦੇਣਾ YouTube ਦੀ ਪਹਿਲੀ ਪੇਮੈਂਟ।
ਹਾਂ, ਜਦੋਂ YouTube ਦੀ ਅਸੀਂ ਕਿਹਾ ਸੀ ਪੇਮੈਂਟ ਆ ਗਈ ਤਾਂ ਉਹਨੂੰ ਬਹੁਤ ਹੀ ਚਾਅ ਸੀ, ਕਹਿੰਦਾ ਮਾਮਾ ਛੇਤੀ ਤੁਹਾਡੇ ਪੇਮੈਂਟ ਆਵੇ,
ਹਾਂ, ਕਹਿੰਦਾ ਮੇਰੀ ਸਾਈਕਲ ਹੀ ਅੰਦਰ ਲਾ ਦੋ।
ਕਹਿੰਦਾ ਮੇਰੀ ਸਾਈਕਲ ਹੀ ਅੰਦਰ ਕਰ ਦਿਓ। ਅਸੀਂ ਵੀਡੀਓ ਕਾਲ ਤੇ ਹੁਣੀ ਬੱਬੂ ਨਾਲ ਗੱਲ ਕੀਤੀ ਸੀ ਹਨਾ। ਬੱਚਿਆਂ ਦਾ ਯਾਰ ਚਾਅ ਪੂਰਾ ਕਰਨਾ ਚਾਹੀਦਾ। ਪਤਾ ਨਹੀਂ ਕਿੰਨੀ ਕੁ ਵਾਰ ਆਪਣੇ ਹਨਾ ਮਨਦੀਪ ਬਚਪਨ 'ਚ ਸੁਪਨੇ ਇਹੋ ਜਿਹੇ ਸੀ ਜਿਹੜੇ ਨਹੀਂ ਪੂਰੇ ਹੋ ਪਾਏ ਕਈ, ਤਾਂ ਕਿੰਨੀ ਖੁਸ਼ੀ ਮਿਲਦੀ ਆ। ਸੁਬਹ ਦਾ ਹੋ ਗਿਆ ਟਾਈਮ, ਪਿਆਰਾ ਜਿਹਾ ਵਿਊ, ਠੀਕ ਆ।
ਇੱਕ ਗੱਲ ਆ, ਜੇ ਟਾਇਰ ਜਾਂ ਵੱਜ ਗਿਆ ਨਾ ਕਿਸੇ ਦੇ ਪੈਰ ਤੇ।
ਹਾਂ ਹੂੰ ਆਪਾਂ ਨਾ ਬੱਬੂ ਵਾਸਤੇ ਸੇਫਟੀ ਕਰਕੇ ਸਾਈਕਲ ਲਿਆਏ। ਹੁਣ ਤੁਹਾਨੂੰ ਪਤਾ ਛੋਟੇ ਜਵਾਕਾਂ ਵਾਸਤੇ ਵੀ ਹੁਣ ਛੋਟੇ ਜਵਾਕ ਡਿੱਗ ਜਾਂਦੇ, ਤਾਂ ਕਰਕੇ ਉਹਦੇ ਚਾਰ ਟਾਇਰਾਂ ਵਾਲੀ ਆਪਾਂ ਲੈ ਆਉਂਦੀ ਆ ਵੀ ਇੱਕ ਵਾਰੀ ਸਿੱਖ ਸੁੱਖ ਲਊਗਾ। ਵਿਊ ਦੇਖੋ ਸੁਬੇ ਦਾ ਪਿਆਰ ਆ ਜਿੱਥੇ ਆਪਣਾ ਘਰ ਦੇਖੋ ਨਾ, ਹੁਣ ਵਧੀਆ ਲੱਗਣ ਲੱਗ ਗਈ ਲੁੱਕ ਜੀ ਘਰ ਦੀ। ਪਹਿਲਾਂ ਜਿਹੜੇ ਆਪਣੇ ਪੁਰਾਣੇ ਵਲੋਗ ਦੇਖਦੇ ਨੇ ਬਾਈ ਹੁਣੀ, ਉਹਨਾਂ ਨੂੰ ਵੀਰੇ ਉਹਨਾਂ ਨੂੰ ਸਾਰਿਆਂ ਨੂੰ ਪਤਾ ਹੋਊਗਾ ਕਿ ਆਪਣਾ ਪਹਿਲਾਂ ਉਹ ਪਿੱਛੇ ਵਾਲਾ ਪੋਰਸ਼ਨ ਸੀ, ਇੰਨਾ ਜ਼ਿਆਦਾ ਵਧੀਆ ਨਹੀਂ ਲੱਗਦਾ ਸੀ ਨਾ, ਘਰ ਦੀ ਲੁੱਕ ਜੀ ਨਹੀਂ ਬਣਦੀ ਸੀ। ਹੁਣ ਬਣ ਗਈ ਆ ਆਪਣਾ ਕੱਚਾ ਘਰ, ਇਹਦੀ ਤਾਂ ਫਿਰ ਕੋਈ ਰੀਸ ਹੀ ਨਹੀਂ। ਮੈਂ ਸੱਚੀ ਦਿਲੋਂ ਕਹਿਣਾ ਬਈ ਆਹ ਮੈਨੂੰ ਕਮਰਾ ਬਹੁਤ ਜ਼ਿਆਦਾ ਪਸੰਦ ਆ, ਠੀਕ ਆ। ਬਸ ਪੱਕੇ ਬੰਦਾ ਪਾ ਲੈਂਦਾ, ਕਿਉਂਕਿ ਤੁਹਾਨੂੰ ਪਤਾ ਮੀਂਹ ਘੜੀ ਦੇ ਵਿੱਚ ਦਿੱਕਤ ਹੁੰਦੀ, ਹੋਰ ਤਾਂ ਕੋਈ ਗੱਲ ਨਹੀਂ ਗੀ। ਤੇ ਬਾਕੀ ਆਹ ਦੇਖੋ ਆਪਣੀ ਸਰੋਂ ਵਧੀਆ ਗੰਦਲ ਆਈਆਂ ਤੇ ਹੋ ਗਈ ਆ। ਸਾਗ ਨਹੀਂ ਹਲੇ ਤੱਕ ਖਾਧਾ ਅਸੀਂ। ਹਲੋ ਡੈਡੀ ਜੀ, ਆਪਣੀ ਕਮਾਈ, ਠੀਕ ਆ,
ਆ ਕਾਦੀ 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 ਕਮਾਈ ਆ ਇਹ?
ਇਹ YouTube ਦੀ ਆ।
ਵਾਹ ਵੀ ਵਾਹ, ਆਹੀ ਚੜ੍ਹਦੀਆਂ ਕਲਾ ਰੱਖੀ।
ਲਓ ਜੀ, ਡੈਡੀ ਨੇ ਆਪਾਂ ਪੈਸੇ ਦਿੱਤੇ YouTube ਤੇ, ਡੈਡੀ ਬਹੁਤ ਜ਼ਿਆਦਾ ਖੁਸ਼ ਹੋਏ ਹਨਾ। ਤੇ ਆਪਾਂ ਹਜੇ ਅੱਧੇ ਹੀ ਪੈਸੇ ਕਢਾਏ ਸੀ ਮੈਂ YouTube ਤੇ, ਬਾਕੀ ਅਕਾਊਂਟ ਦੇ ਵਿੱਚ ਹੀ ਪਏ ਆ, ਠੀਕ ਆ। ਔਰ ਬੱਬੂ ਦਾ ਵੀ ਸੁਪਨਾ ਪੂਰਾ ਕਰਤਾ ਸਾਈਕਲ ਦਾ, ਠੀਕ ਆ, ਕਿਉਂਕਿ ਮਾਮੇ ਵੱਲੋਂ ਇੱਕ ਗਿਫਟ ਸੀ ਉਹਨੂੰ ਪਿਆਰ ਨਾਲ।
ਲੈ ਵੀ ਮੈਨੂੰ ਹੁਣ ਦੇ ਦਿਓ ਤੁਸੀਂ। ਮੇਰੇ ਨਹੀਂ ਪਏ, ਮੇਰੇ ਨਹੀਂ ਪਏ।
ਔਰ
ਲਾ ਦੇ, ਪਾਣੀ ਡਿੱਗਦਾ ਇੱਧਰ।
ਹੈਂ
ਇਸ ਬਨੇਰ ਦੇ ਨਾਲ ਨਾਲ ਮਿੱਟੀ ਲਾ ਦੇ, ਪਾਣੀ ਪਾਉਣਾ ਕੋਈ ਨਾ।
ਲੋ ਵੀ ਛੱਤ ਤੇ ਮਿੱਟੀ ਪਾ ਦੀ ਆਪਾਂ। ਕਈ ਵਾਰੀ ਮੈਨੂੰ ਤੁਸੀਂ ਬਹੁਤ ਕਹਿੰਦੇ ਨੇ ਬਾਈ ਕੋਈ ਕੰਮ ਵੀ ਕਰਾ ਦਿਆ ਕਰ ਘਰੇ। ਕੰਮ ਬਾਈ ਮੈਂ ਕਰਾਉਣਾ, ਬਸ ਵਲੋਗ 'ਚ ਹੀ ਨਹੀਂ ਦਿਖਾਉਂਦਾ ਹੁੰਦਾਗਾ, ਠੀਕ ਆ। ਆ ਦੇਖ ਲਓ ਹੁਣ ਛੱਤ ਤੇ ਮਿੱਟੀ ਪਾਈ ਜਾਂਦੇ ਆ। ਕੀ ਕਰਦੀ ਆ ਮਨਦੀਪ?
ਹੈ ਕੰਮ ਲੱਗਿਆ ਪਿਆ, ਚਾਹ ਬਣਾ ਲਾ ਘੈਂਟ ਜੀ।
ਰੋਟੀ ਲਾਈ ਜਾਂਦੀ ਹੈ।
ਦਾਲ ਦੋ ਲੋ ਲਾਏ।
ਧਿਆਨ ਨਾਲ, ਧਿਆਨ ਨਾਲ, ਡਿੱਗ ਨਾ ਜਾਈ।
ਮੰਮੀ ਮੰਮੀ,
ਹੂੰ ਡਿੱਗੇਂਗੀ ਤੂੰ, ਐ ਚੜਦੀ ਐ।
ਓਏ ਮੈਨੂੰ ਲਾਊਗਾ ਕੌਣ?
ਘੈਂਟ ਨੂੰ ਉੱਪਰ ਦਾ ਮਾਹੌਲ। ਛੱਤ ਤੇ ਆ ਤਾਂ ਗਈ ਮਨਦੀਪ ਔਖੀ ਸੌਖੀ, ਹੁਣ ਕਹਿੰਦੀ ਮੈਨੂੰ ਲਾਊਗਾ ਕੌਣ?
ਲਾਊਗਾ ਕੌਣ ਮੈਨੂੰ?
ਆਪਾਂ ਬਈ ਛੱਤ ਤੇ ਹੁਣ ਮਿੱਟੀ ਜੀ ਪਵਾ ਦਈਏ। ਕਿੰਨੀ ਹੈ ਹਾਈਟ?
ਦੇਖ ਲਓ ਇੱਧਰ, ਠੱਲਣਾ ਛੱਡ ਦਿਓ ਤੁਸੀਂ।
ਅੱਗੇ ਅੱਗੇ ਲੈ ਕੇ ਜਾ ਉਧਰ ਉਧਰ ਆ, ਇੱਧਰ ਬਨੇਰ ਦੇ ਨਾਲ ਨਾਲ, ਪਾਣੀ ਨਾ ਢਲੇ ਥੱਲੇ।
ਉਧਰ ਕੇ
ਧਿਆਨ ਨਾਲ।
ਹਾਂ, ਇੱਥੇ ਵੱਟ ਬਣਾ ਨਾਲ, ਸਿੱਧੇ ਤੁਰੇ ਜਾ, ਸਿੱਧੇ ਤੁਰੇ ਜਾ। ਹਾਂ, ਵੱਟ ਬਣਾ ਦੇ ਨਾ।
ਛੱਤ ਉੱਪਰ ਦਾ ਵਿਊ ਦੇਖੋ ਬਈ ਕਿੰਨਾ ਪਿਆਰਾ ਆਸੇ-ਪਾਸੇ ਦਾ। ਹਾਂਜੀ, ਕਾਫੀ ਦਿਨਾਂ ਤੋਂ ਕੁਐਸਚਨ ਪੁੱਛਿਆ ਜਾ ਰਿਹਾ ਸੀ ਕਿ YouTube ਦੀ ਪੇਮੈਂਟ ਕਿੰਨੀ ਆਈ ਹੈ, ਉਹ ਵੀ ਤੁਹਾਨੂੰ ਆਪਾਂ ਦੱਸਦੇ ਹਾਂ। YouTube ਦੀ ਪੇਮੈਂਟ ਵੈਸੇ ਦੱਸਣਾ YouTube ਦੇ ਖਿਲਾਫ ਆ, ਨਿਯਮ ਦੇ, ਦੱਸ ਨਹੀਂ ਸਕਦੇ ਆਪਾਂ, ਬਟ ਆਪਾਂ ਤੁਹਾਨੂੰ ਕੁਝ ਆਈਡੀਆ ਦੇ ਨਾਲ ਸਮਝਾ ਦਿੰਨੇ ਆ, ਠੀਕ ਆ। ਓਕੇ, ਇੱਟਾਂ ਦਾ ਕੀ ਰੇਟ ਚੱਲ ਰਿਹਾ ਇੱਥੇ? ਪਹੁੰਚ ਕਿੰਨੀ ਹੈ ਹਜ਼ਾਰ ਇੱਟ ਦੀ?
ਬਾਹਠ ਹਜ਼ਾਰ ਨੂੰ।
ਬਾਹਠ ਸੌ ਨੂੰ।
ਬਾਹਠ ਸੌ।
ਹੂੰ ਬਾਸਠ ਸੌ ਦੀ ਹਜ਼ਾਰ ਇੱਟ ਆਉਂਦੀ ਆ ਇੱਥੇ, ਠੀਕ ਆ। ਆਪਾਂ ਮੰਗਵਾਉਂਦੇ ਆ ਤਾਂ ਭੱਠੇ ਤੋਂ, ਠੀਕ ਆ। ਅੱਜ ਦਾ ਰੇਟ ਦੱਸ ਰਿਹਾ ਮੈਂ, ਠੀਕ ਆ। ਔਰ ਆਪਾਂ
ਚਾਰ ਗੇੜੇ ਹੋਣਗੇ ਚਾਰ ਹਜ਼ਾਰ।
ਆਪਾਂ ਤਿੰਨ ਹਜ਼ਾਰ ਇੱਟਾਂ ਮੰਗਾ ਸਕਦੇ, ਇੰਨੀ ਪੇਮੈਂਟ ਆਪਣੇ ਕੋਲੇ, ਠੀਕ ਆ। ਔਰ ਆਪਣੇ ਬਹੁਤ ਜ਼ਿਆਦਾ ਤੁਸੀਂ ਸਪੋਰਟ ਕੀਤਾ ਬਾਈ, ਮੈਂ ਸਹੀ ਦੱਸਾਂ, ਔਰ ਮੈਂ ਬਹੁਤ ਹੀ ਜ਼ਿਆਦਾ ਟਾਈਮ ਤੋਂ ਮਿਹਨਤ ਕਰ ਰਿਹਾ, ਐਵੇਂ ਨਹੀਂ ਗਾ ਕਿ ਅਸੀਂ ਫੋਨ ਚੱਕਿਆ ਤੇ ਵੀਡੀਓ ਬਣਾਉਣ ਲੱਗ ਪਏ, ਠੀਕ ਆ। ਤੇ ਹਰ ਇੱਕ ਕੰਮ ਹੁੰਦਾ ਬਾਈ ਆਪਾਂ ਉਹਦਾ, ਮੈਂ ਆਪਣਾ ਕੰਮ ਬਣ- ਬਣਾ ਕੇ ਚੱਲਿਆ, ਹਰ ਇੱਕ ਦਾ ਮਤਲਬ ਕੰਮ ਹੁੰਦਾ, ਮੇਰਾ ਕੰਮ ਬਸ ਆਹੀ ਹੈ ਵੀਡੀਓ ਸ਼ੂਟ ਕਰਨਾ ਜਾਂ ਹਨਾ। ਉਹਦੇ ਪਿੱਛੇ ਵੀ ਬਹੁਤ ਜ਼ਿਆਦਾ ਸਟਰਗਲ ਸੀਗੀ। ਸ਼ੁਰੂ ਤੋਂ ਅਸੀਂ ਬਹੁਤ ਜ਼ਿਆਦਾ ਚੈਨਲ ਬਣਾਏ, ਪਹਿਲਾਂ ਕਮੇਡੀ ਵੀਡੀਓ ਬਣਾਉਂਦੇ ਹੁੰਦੇ ਸੀ ਮਨਦੀਪ ਅਸੀਂ, ਠੀਕ ਆ। ਮੈਂ, ਮੇਰੇ ਪਰੀ ਦੀਦੀ ਗੰਗਾ ਨਗਰ ਵਿਆਹੇ ਹੋਏ ਆ, ਮੇਰੇ ਸਿਸਟਰ ਹੈ ਜਿਹੜੀ, ਉਹਨਾਂ ਨਾਲ ਵੀ ਮੈਂ ਬਹੁਤ ਚਿਰ ਵੀਡੀਓ ਵੀਡੀਓ ਬਣਾਉਂਦਾ ਰਿਹਾ, ਠੀਕ ਆ। ਉਹ ਵੀ ਸਾਡੇ ਨਾਲ ਕੰਮ ਕਰਦੇ ਰਹੇ, ਬਹੁਤ ਸਪੋਰਟ ਕੀਤੀ, ਫੈਮਿਲੀ ਵੱਲੋਂ ਬਹੁਤ ਸਪੋਰਟ ਰਹੀ ਆ, ਤਾਂ ਕਰਕੇ ਆਹ ਦਿਨ ਆ ਪਾਇਆ, ਅਸੀਂ ਵੀ ਘਰੇ ਪੈਸਾ ਦੇ ਪਾਏ ਆ, ਠੀਕ ਆ। ਔਰ ਹੁਣ ਤਾਂ ਬਸ ਲਗਾਤਾਰ ਵਧੀਆ ਕੰਮ ਚੱਲੀ ਜਾਂਦਾ, ਪ੍ਰਮਾਤਮਾ ਦੀ ਕਿਰਪਾ ਬਾਈ, ਠੀਕ ਆ। ਬੰਦਾ ਬਾਕੀ ਰੱਜਦਾ ਤਾਂ ਹੈ ਨਹੀਂ, ਤੁਹਾਨੂੰ ਪਤਾ, ਠੀਕ ਆ, ਭਲਾ ਬੰਦੇ ਦਾ ਮਹੀਨੇ ਦਾ ਕਿੰਨਾ ਹੀ ਪੈਸਾ ਆਈ ਜਾਵੇ। ਬਾਕੀ ਅੱਜ ਦੇ ਵਲੋਗ 'ਚ ਇੰਨਾ ਹੀ, ਤੇ ਤੁਸੀਂ ਮੋਟੀਵੇਟ ਹੋਏ ਹੋਵੋਗੇ ਸ਼ਾਇਦ। ਜੇ ਕੋਈ ਯੂਟਿਊਬਰ ਬਣਨਾ ਚਾਹੁੰਦਾ ਹੋਵੇ, ਇੰਸਟਾਗ੍ਰਾਮ ਤੇ ਕੰਮ ਕਰਨਾ ਚਾਹੁੰਦਾ ਹੋਵੇ, ਸਟਾਰਟ ਕਰੋ, ਠੀਕ ਆ। ਬੰਦੇ ਨੂੰ ਲਾਈਫ ਦੇ ਵਿੱਚ ਕੁਛ ਨਾ ਕੁਛ ਕਰਨਾ ਜ਼ਰੂਰ ਚਾਹੀਦਾ। ਲਵ you, bye bye, ਮਿਲਦੇ ਇੱਕ ਨਵੇਂ ਵਲੋਗ ਦੇ ਨਾਲ ਕੱਲ੍ਹ ਨੂੰ, ਬਾਏ ਬਾਏ।